ਪੈ ਗਿਆ ਹੈ ਭੋਗ ਸ੍ਰੀ ਆਸਾ ਜੀ ਦੀ ਵਾਰ ਦਾ, ਅਰਸ਼ੀ ਨਜ਼ਾਰਾ ਏ ਇਲਾਹੀ ਦਰਬਾਰ ਦਾ, ਅਰਸ਼ੀ ਨਜ਼ਾਰਾ ਏ ਇਲਾਹੀ ਦਰਬਾਰ ਦਾ। ਕਈਆਂ ਦਿਆਂ ਦਿਲਾਂ 'ਚ ਨੂਰਾਨੀ ਜੋਤਾਂ ਜਗੀਆਂ ਤੇ ਕਈਆਂ ਦੀਆਂ ਅੱਖਾਂ ਪ੍ਰਸ਼ਾਦ ਉੱਤੇ। ਹਾਂ, ਸੋਚਦੇ ਆ ਕਈ ਅੱਜ ਮੱਸਿਆ ਮਨਾਵਾਂਗੇ, ਤਿੰਨ ਤਿੰਨ ਗੱਫੇ ਪ੍ਰਸ਼ਾਦ ਦੇ। ਕਿਸੇ ਦੀ ਸੁਰਤ ਵਿੱਚ ਬਾਣੀ ਦਾ ਗਿਆਨ ਹੈ, ਲੰਗਰਾਂ ਦੀ ਦਾਲ ਵਿੱਚ ਕਿਸੇ ਦਾ। ਪੜ੍ਹਿਆ ਆਨੰਦ ਸਾਹਿਬ ਅਰਦਾਸ ਹੋਈ ਹੈ, ਸਾਧ ਸੰਗਤ ਸਾਰੀ ਉੱਠ ਕੇ। ਇੰਨੇ ਨੂੰ ਪੰਡਾਲ ਵਿੱਚ ਬੰਦਾ ਇੱਕ ਆਇਆ ਏ, ਇੰਨੇ ਨੂੰ ਪੰਡਾਲ ਵਿੱਚ ਬੰਦਾ ਇੱਕ ਆਇਆ ਏ, ਇੰਨੇ ਨੂੰ ਪੰਡਾਲ ਵਿੱਚ ਬੰਦਾ ਇੱਕ ਆਇਆ ਏ, ਵੱਖਰਾ ਹੀ ਟੌਰ ਇੱਕ ਉਸ ਨੇ ਬਣਾਇਆ ਏ। ਕਿੱਦਾਂ ਦਾ ਬੰਦਾ? ਨਵੇਂ ਉਹਦੇ ਲੀੜੇ, ਮਹਿਮਾਨ ਜਿਹਾ ਜਾਪਦਾ, ਤਗੜਾ ਸਰੀਰੋਂ ਭਲਵਾਨ ਜਿਹਾ ਜਾਪਦਾ, ਗਲ ਪਾਏ ਕੈਂਠਿਓਂ ਅਮੀਰ ਜਿਹਾ ਜਾਪਦਾ, ਤੇ ਪੱਗ ਉਹਦੀ ਰੇਸ਼ਮੀ ਵਜ਼ੀਰ ਜਿਹਾ ਜਾਪਦਾ। ਬੰਦਾ ਕਿੱਦਾਂ ਦਾ? ਪੱਗ ਉਹਦੀ ਰੇਸ਼ਮੀ ਵਜ਼ੀਰ ਜਿਹਾ ਜਾਪਦਾ, ਉਸ ਦਿਆਂ ਹੱਥਾਂ ਵਿੱਚ ਫੜੀ ਹੋਈ ਬੰਦੂਕ ਵਾ। ਉਸ ਬੰਦੇ ਨੇ ਹੱਥਾਂ ਵਿੱਚ ਫੜੀ ਹੋਈ ਬੰਦੂਕ ਵਾ, ਢਿੱਡ ਉਹਦਾ ਏਦਾਂ ਜਿੱਦਾਂ ਵਰੀ ਦਾ ਸੰਦੂਕ ਵਾ, ਚੰਗਾ ਮੋਟਾ ਵਰੀ ਦਾ ਸੰਦੂਕ ਵਾ। ਭਈ ਤਲਵੰਡੀ ਸਾਬੋ ਇਹਦਾ ਆਪਣਾ ਗਿਰਾਂ ਏ। ਉਸ ਬੰਦੇ ਦਾ ਜਿਹੜਾ ਆਇਆ, ਤਲਵੰਡੀ ਸਾਬੋ ਇਹਦਾ ਆਪਣਾ ਗਿਰਾਂ ਏ। ਇਹ ਪਿੰਡ ਦਾ ਆ ਚੌਧਰੀ ਤੇ ਡੱਲਾ ਇਹਦਾ, ਪਿੰਡ ਦਾ ਆ ਚੌਧਰੀ ਤੇ ਡੱਲਾ ਇਹਦਾ ਨਾਂ ਏ। ਸੇਠਾਂ ਵਾਂਗ ਟੌਰ ਸ਼ੌਰ ਇਸ ਨੇ ਬਣਾਇਆ ਏ, ਪੰਜ ਸੌ ਸਿਪਾਹੀ ਨਾਲ ਆਪਣੇ। ਹਾਂ, ਪਰਨੇ ਦਾ ਪੱਲਾ ਉਹਨੇ ਗਲ ਵਿੱਚ ਪਾ ਕੇ ਕੀਤਾ ਪ੍ਰਣਾਮ ਦਸ਼ਮੇਸ਼ ਜੀ ਨੂੰ। ਆ ਕੇ ਕਹਿਣ ਲੱਗਾ, ਦਾਤਾ। ਕੀ ਆਂਦਾ ਦਸ਼ਮੇਸ਼ ਜੀ ਨੂੰ? ਕਹਿਣ ਲੱਗਾ, ਦਾਤਾ ਘਰ ਮਿਹਰਾਂ ਦੇ ਆਈਏ, ਆ ਭੇਟਾ ਬੰਦੂਕ ਦੀ ਕਬੂਲ ਫਰਮਾਈ, ਭੇਟਾ ਬੰਦੂਕ ਦੀ ਕਬੂਲ ਫਰਮਾਈਏ। ਸਿਫਤ ਕਰਦਾ ਕਹਿੰਦਾ, ਦਾਤਾ ਕਾਲ ਨਾਲ ਇਸ ਬੰਦੂਕ ਦਾ ਯਾਰਾਨਾ ਏ, ਜਾਂਦਾ ਨਾ ਜਾਈ ਕਦੇ ਇਸ ਦਾ ਨਿਸ਼ਾਨਾ ਏ। ਲੋਹੇ ਦੀ ਵੀ ਢਾਲ ਤੋਂ ਨਹੀਂ ਗੋਲੀ ਇਹਦੀ ਰੁਕਦੀ, ਆਨਾ ਵੀ ਚਲਾਵੇ ਤੇ ਨਿਸ਼ਾਨਿਓਂ ਨਹੀਂ ਉੱਕਦੀ। ਹਾਂ, ਲੋਹੇ ਦੀ ਵੀ ਢਾਲ ਤੋਂ ਨਹੀਂ ਗੋਲੀ ਇਹਦੀ ਰੁਕਦੀ। ਆਪ ਕੋਲ ਜਿੰਨੇ ਵੀ ਹੋਰ ਹਥਿਆਰ ਨੇ, ਆਪ ਕੋਲ ਹੋਰ ਵੀ ਅਨੇਕ ਹਥਿਆਰ ਨੇ, ਪਰ ਇਹੋ ਜਿਹੀ ਬੰਦੂਕ ਨਹੀਂ ਬਣਾਈ ਕਿਸੇ ਲੁਹਾਰ ਨੇ, ਇਹੋ ਜਿਹੀ ਬੰਦੂਕ ਨਹੀਂ ਘੜੀ ਨਹੀਂ ਲੁਹਾਰ ਨੇ। ਪਰ ਇੱਕ ਗੱਲ ਉੱਤੇ ਜਿਹਨੇ ਇਹ ਬਣਾਈ ਆ ਉਹ ਮੇਰੇ ਨਾਲ ਆਇਆ।
ਕਹਿੰਦਾ ਜਿਹਨੇ ਇਹ ਬੰਦੂਕ ਬਣਾਈ ਆ ਉਹ ਮੇਰੇ ਨਾਲ ਆਇਆ ਆ ਤੇ ਮੈਨੂੰ ਨਾਲ ਆਪਣਾ ਸਿਫਾਰਸ਼ੀ ਲਿਆਇਆ ਆ। ਪਰ ਇੱਕ ਗੱਲ ਉੱਤੇ ਮੈਨੂੰ ਬੜਾ ਅਫਸੋਸ ਵਾ, ਤੇਰੇ ਸਿੱਖਾਂ ਉੱਤੇ ਮੈਨੂੰ ਬੜਾ ਭਾਰੀ ਰੋਸ ਵਾ। ਹਾਂ ਦਾਤਾ, ਨਿੱਕੀ ਜਿੰਨੀ ਗੱਲ ਉੱਤੋਂ ਐਵੇਂ ਘਬਰਾ ਗਏ, ਇੰਨੀ ਛੇਤੀ ਛੱਡ ਕੇ ਆਨੰਦਪੁਰ ਆ ਗਏ ਆ। ਨਾਲੇ ਜਿਹੜੀ ਆ ਫੌਜ ਤੈਂ ਜਵਾਨਾਂ ਦੀ ਬਣਾਈ ਆ, ਇਹ ਮਹਾਰਾਜ ਇਹੋ ਜਿਹੇ ਜਵਾਨਾਂ ਨੇ ਕੀ ਲੜਨੀ ਲੜਾਈ ਆ? ਡੱਲਾ ਕਹਿੰਦਾ ਕਲਗੀਆਂ ਵਾਲਿਆ, ਜਿਹੜੀ ਆ ਫੌਜ ਤੈਂ ਜਵਾਨਾਂ ਦੀ ਬਣਾਈ ਆ, ਇਹੋ ਜਿਹੇ ਜਵਾਨਾਂ ਨੇ ਕੀ ਲੜਨੀ ਹੈਂ ਲੜਾਈ ਆ? ਤੇਰੀ ਫੌਜ ਵਿੱਚ ਕਈ ਜਾਤੀਆਂ ਨੇ ਛੋਟੀਆਂ, ਖਾਂਦੇ ਜਿਹੜੇ ਦਾਲ ਨਾਲ ਮੱਕੀ ਦੀਆਂ ਹੈਂ, ਤੇ ਮੇਰੀ ਫੌਜ ਵਿੱਚ ਜਿਹੜੇ ਭਰਤੀ ਜਵਾਨ ਨੇ, ਹਾਥੀਆਂ ਦੇ ਵਾਂਗ ਫਿੱਟੇ ਹੋਏ ਪਹਿਲਵਾਨ ਨੇ, ਉਹਨਾਂ ਕੱਢ ਕੱਢ ਬੈਠਕਾਂ ਸਰੀਰ ਨੂੰ ਬਣਾਇਆ ਏ, ਮਣ ਮਣ ਘਿਓ ਇੱਕ ਇੱਕ ਨੂੰ ਖੁਆਇਆ ਏ, ਹਰ ਇੱਕ ਜਾਪਦਾ ਭਤੀਜਾ ਹਨੂਮਾਨ ਦਾ। ਐਡੇ ਐਡੇ ਕਹਿੰਦਾ ਮੇਰੇ ਜਵਾਨ ਵਾ, ਹਰ ਇੱਕ ਜਾਪਦਾ ਭਤੀਜਾ ਹਨੂਮਾਨ ਦਾ, ਭੀਮ ਸੈਨ ਵਾਂਕਰਾਂ ਸਰੀਰ ਹੈ ਜਵਾਨ ਦਾ। ਦੇਸ਼ ਪ੍ਰਦੇਸ਼ 'ਚ ਜਮਾਈ ਇਹਨਾਂ ਧਾਕ ਹੈ, ਪੂਰਾ ਪੂਰਾ ਬੱਕਰਾ ਹਰੇਕ ਦੀ ਹੈਂ। ਇਹਨਾਂ ਦੀਆਂ ਅੱਸੀ ਅੱਸੀ ਸੇਰ ਦੀਆਂ ਗੋਗੜਾਂ ਨੇ ਮੋਟੀਆਂ, ਇੱਕ ਇੱਕ ਜਣਾ ਖਾਂਦਾ ਚਾਲੀ ਚਾਲੀ ਹੈਂ। ਹੁੰਦੇ ਖਾਂ ਸਿਪਾਹੀ ਕਿਤੇ ਮੇਰੇ ਵਿੱਚ ਚਮਕੌਰ ਦੇ, ਟੌਰ ਦੱਸਦਾ, ਕਹਿੰਦਾ ਹੁੰਦੇ ਖਾਂ ਕਿਤੇ ਸਿਪਾਹੀ ਮੇਰੇ ਵਿੱਚ ਚਮਕੌਰ ਦੇ, ਬਣਦੇ ਹਾਲਾਤ ਕਿਸੇ ਵੱਖਰੇ ਹੀ ਤੌਰ ਦੇ। ਆਪ ਉੱਤੇ ਦਾਤਾ ਦੁੱਖਾਂ ਦੇ ਪਹਾੜ ਕਾਹਨੂੰ ਟੁੱਟਦੇ, ਮੁਗਲਾਂ ਦੀ ਫੌਜ ਦਾ ਬਥਾੜ ਭੰਨ ਸੁੱਟਦੇ ਹੈਂ, ਮੁਗਲਾਂ ਦੀ ਫੌਜ ਦਾ ਬਥਾੜ ਭੰਨ ਸੁੱਟਦੇ। ਉਸ ਵੇਲੇ ਆਵਾਜ਼ ਕਿਤੇ ਡੱਲੇ ਤਾਈਂ ਮਾਰਦੇ, ਪੁੱਤਰਾਂ ਦਾ ਦੁੱਖ ਦਾਤਾ ਕਾਸ ਨੂੰ ਸਹਾਰਦੇ ਹੈਂ। ਉਸ ਵੇਲੇ ਆਵਾਜ਼ ਕਿਤੇ ਡੱਲੇ ਤਾਈਂ ਮਾਰਦੇ, ਮੈਨੂੰ ਕਹਿੰਦਾ ਕਿਤੇ ਸਾਦੇ ਖਾਂ, ਪੁੱਤਰਾਂ ਦਾ ਦੁੱਖ ਦਾਤਾ ਕਾਸ ਨੂੰ ਸਹਾਰਦੇ। ਇਹ ਪੁੱਖਰਾਂ ਪੁੱਤਰਾਂ ਦਾ ਦੁੱਖ ਤੈਂ ਅੱਜ ਮਹਾਰਾਜ ਐਵੇਂ ਹੀ ਝੱਲਿਆ, ਉਸ ਵੇਲੇ ਮੈਨੂੰ ਤੈਂ ਸੁਨੇਹਾ ਕਿਉਂ ਨਾ ਘੱਲਿਆ? ਉਸ ਵੇਲੇ ਡੱਲੇ ਨੂੰ ਸੁਨੇਹਾ ਕਿਉਂ ਨਾ ਘੱਲਿਆ? ਡੱਲਾ ਸਾਹਿਬ ਫੌਜ ਦੇ ਕਮਾਲ ਰਹੇ ਦੱਸਦੇ, ਹਾਂ, ਤੇ ਨੀਵੀਂ ਪਾ ਕੇ ਦਾਤਾ ਰਹੇ, ਗੱਲਾਂ ਸੁਣ ਸੁਣ ਗੱਲਾਂ ਤੇ ਦਾਤਾਰ ਰਹੇ ਹੱਸਦੇ। ਕਹਿਣ ਲੱਗੇ ਡੱਲਿਆ ਠੀਕ ਤੇਰਾ ਰੋਸ ਵਾ, ਸਾਡੇ ਦਿਲ ਵਿੱਚ ਵੀ ਤੇ ਇਹੋ ਹੀ ਅਫਸੋਸ ਵਾ ਵੀ ਪੁੱਤਰਾਂ ਦਾ ਜੋੜਾ ਅਸਾਂ ਕਾਸ ਨੂੰ ਗਵਾ ਲਿਆ, ਤੇਰਿਆਂ ਸਿਪਾਹੀਆਂ ਤਾਈਂ ਕਿਉਂ ਨਾ ਬੁਲਾ ਲਿਆ। ਡੱਲਿਆ ਲੰਘ ਗਿਆ ਸਮਾਂ, ਫੇਰ ਮੁੜ ਕੇ ਨਹੀਂ ਆਵਣਾ, ਨਾਲੇ ਬੀਤੇ ਹੋਏ ਸਮੇਂ ਉੱਤੇ ਕਾਹਦਾ ਪਛਤਾਵਣਾ। ਹੁਣ ਜਦੋਂ ਅੱਗੋਂ ਤੋਂ ਲੜਾਈ ਕਿਤੇ ਹੋਏਗੀ ਡੱਲਿਆ, ਦੁਸ਼ਮਣਾਂ ਦੇ ਉੱਤੇ ਜਾਂ ਚੜ੍ਹਾਈ ਕਿਤੇ ਹੋਏਗੀ, ਬਈ ਉਸ ਵੇਲੇ ਤੇਰੀ ਅਸੀਂ ਸੱਦਾਂਗੇ ਬਰਾਦਰੀ, ਨਾਲੇ ਤੇਰੇ ਬੰਦਿਆਂ ਦੀ ਵੇਖਾਂਗੇ ਬਹਾਦਰੀ, ਨਾਲੇ ਤੇਰੇ ਬੰਦਿਆਂ ਦੀ ਵੇਖਾਂਗੇ ਬਹਾਦਰੀ। ਹਾਂ, ਇਦਾਂ ਕਰ ਲਿਆ ਹੁਣ ਤੇਰੀ ਜ਼ਰਾ ਬੰਦੂਕ ਅਜ਼ਮਾਈਏ, ਲਿਆ ਜਰਾ ਤੇਰੀ ਬੰਦੂਕ ਅਜ਼ਮਾਈਏ, ਇਹਦੇ ਵਿੱਚ ਗੋਲੀ ਇੱਕ ਭਰ ਕੇ ਚਲਾਈਏ। ਹੂੰ ਆਪਣੇ ਜਵਾਨਾਂ ਚੋਂ ਜਵਾਨ ਦੋ ਬੁਲਾਈ ਹਾਂ, ਆਪਣੇ ਜਵਾਨਾਂ ਚੋਂ ਜਵਾਨ ਦੋ ਆ ਜਰਾ ਬੁਲਾਈ ਹਾਂ, ਆ ਥੋੜੀ ਜਿਹੀ ਦੂਰ ਜਰਾ ਖੜੇ ਤੇ ਖੜੇ ਤੇ ਕਰਾਈ ਖਾਂ, ਹੈ ਥੋੜੀ ਜਿਹੀ ਦੂਰ ਜਰਾ ਖੜੇ ਤੇ ਕਰਾਈ ਖਾਂ। ਸਿੱਧੇ ਉਹ ਖਲੋਣ ਨਾ ਖਲੋਣ ਨੀਵੀਂ ਪਾ ਕੇ, ਵੇਖੀਏ ਬੰਦੂਕ ਦਾ ਨਿਸ਼ਾਨਾ ਅਜ਼ਮਾ ਕੇ। ਗੱਲ ਸੁਣ ਡੱਲਾ ਤੇ ਹੈਰਾਨ ਜਿਹਾ ਹੋ ਗਿਆ, ਦਿਲ ਘਬਰਾਇਆ, ਪਰੇਸ਼ਾਨ ਜਿਹਾ ਹੋ ਗਿਆ। ਡੱਲੇ ਦੇ ਜਵਾਨ ਸਨ ਡੋਲ ਵਾਂਗੂ ਡੋਲਦੇ, ਉਹ ਡੋਰੇ ਭੋਰੇ ਹੋਏ ਹੋਏ ਮੂੰਹੋਂ ਵੀ ਨਾ ਬੋਲਦੇ, ਡੋਰੇ ਭੋਰੇ ਹੋਏ ਹੋਏ ਉਹ ਮੂੰਹੋਂ ਵੀ ਨਾ ਬੋਲਦੇ। ਕਹਿਣ ਲੱਗੇ ਦੇਖੋ ਜੀ ਭਲਾ ਜੇ ਬੰਦੂਕ ਅਜ਼ਮਾਉਣੀ ਆ ਤੇ ਬੰਦਿਆਂ ਦੇ ਉੱਤੇ ਗੋਲੀ ਇਸ ਦੀ ਚਲਾਉਣੀ ਹੈ, ਜੇ ਬੰਦੂਕ ਹੀ ਅਜ਼ਮਾਉਣੀ ਆ ਤੇ ਬੰਦਿਆਂ ਦੇ ਉੱਤੇ ਗੋਲੀ ਇਸ ਦੀ ਚਲਾਉਣੀ ਆ, ਹੈ ਆ ਬਿੱਲੀਆਂ ਕਤੂਰੇ ਇਸ ਕੰਮ ਲਈ ਥੋੜੇ ਆ, ਹੈਂ ਤੇ ਗੋਲੀ ਦੇ ਨਿਸ਼ਾਨੇ ਲਈ ਹਾਥੀ ਅਤੇ ਘੋੜੇ ਆ, ਬਿੱਲੀਆਂ ਕਤੂਰੇ ਇਸ ਕੰਮ ਲਈ ਥੋੜੇ ਆ, ਚਿੜੀਆਂ ਜਨੌਰ ਲੱਖਾਂ ਕੁੱਕੜ ਬਟੇਰੇ ਆ, ਉਹ ਇਸ ਕੰਮ ਵਾਸਤੇ ਤੇ ਬੱਕਰੇ ਬਥੇਰੇ ਆ, ਵੀ ਉਹੀ ਹੀ ਖੜਾ ਕਰ ਲਓ ਉਹਨੂੰ ਹੀ ਮਾਰ ਲਓ, ਇਸ ਕੰਮ ਵਾਸਤੇ ਤਾਂ ਬੱਕਰੇ ਬਥੇਰੇ ਆ। ਹੈਂ ਇਸ ਗੱਲ ਉੱਤੇ ਮਹਾਰਾਜ ਜਰਾ ਸੋਚੀਏ ਵਿਚਾਰੀਏ, ਬਿਨਾਂ ਕਿਸੇ ਕਾਰਨੋਂ ਜਵਾਨ ਕਾਹਨੂੰ ਮਾਰੀਏ, ਹੈਂ ਬਿਨਾਂ ਹੀ ਕਿਸੇ ਕਾਰਨੋਂ ਜਵਾਨ ਕਾਹਨੂੰ ਮਾਰੀਏ। ਕਿਹਾ ਦਸ਼ਮੇਸ਼ ਡੱਲਿਆ ਸਾਡੇ ਮਨ ਦੀ ਇਹ ਮੌਜ ਹੈ, ਅੱਜ ਅਜ਼ਮਾਉਣੀ ਤੇਰੇ ਯੋਧਿਆਂ ਦੀ ਫੌਜ ਹੈ। ਤੋ ਇੰਨੀ ਸੁਣ ਮਾਣ ਦਾ ਮੁਨਾਰਾ ਉਹਦਾ ਢਹਿ ਗਿਆ, ਦੌੜ ਗਏ ਜਵਾਨ ਡੱਲਾ ਵੇਖਦਾ ਹੀ, ਦੌੜ ਗਏ ਜਵਾਨ ਡੱਲਾ ਵੇਖਦਾ ਹੀ ਰਹਿ ਗਿਆ। ਸੋਚੀ ਪਏ ਡੱਲੇ ਤਾਈਂ ਆਖਿਆ ਦਾਤਾਰ ਨੇ, ਉਹ ਡੱਲਿਆ ਐਵੇਂ ਨਹੀਂ ਗੇ ਚਾਹੀਦੇ ਗਪੌੜ ਏਦਾਂ ਮਾਰਨੇ। ਉਹ ਜਾ ਜ਼ਰਾ ਮੇਰਿਆਂ ਸਿਪਾਹੀਆਂ ਨੂੰ ਬੁਲਾ ਲਿਆ, ਘੋੜਿਆਂ ਦੇ ਰਾਖੇ ਦੋ ਘਾਈਆਂ ਨੂੰ ਬੁਲਾ ਲਿਆ, ਘੋੜਿਆਂ ਦੇ ਰਾਖੇ ਦੋ ਘਾਈਆਂ ਨੂੰ ਬੁਲਾ ਲਿਆ। ਆਖੀ ਉਹਨਾਂ ਗੋਲੀ ਬੰਦੂਕ ਦੀ ਚਲਾਣੀ ਏ, ਛੇਤੀ ਛੇਤੀ ਦੌੜ ਆਵੇ ਗੋਲੀ ਜਿਹਨੇ ਖਾਣੀ ਏ। ਆਖੀ ਦੋਹਾਂ ਤਾਈਂ ਦਸ਼ਮੇਸ਼ ਨੇ ਬੁਲਾਇਆ ਏ, ਬਹੁਤ ਛੇਤੀ ਆਉਣ ਦਾ ਸੁਨੇਹਾ ਘਲਵਾਇਆ ਏ। ਤੋ ਕੀ ਹੋਇਆ? ਡੱਲੇ ਨੇ ਅਜੀਬ ਸੀ ਨਜ਼ਾਰਾ ਇੱਕ ਤੱਕਿਆ, ਗੁੱਗ ਮੁੱਗ ਹੋਇਆ ਕੋਈ ਬੋਲ ਵੀ ਨਾ ਸਕਿਆ। ਦੋੜੇ ਜਾਂਦੇ ਉਸ ਦੋ ਦੀਵਾਨਿਆਂ ਨੂੰ ਵੇਖਿਆ, ਓਏ ਸ਼ਮਾਂ ਵੱਲ ਜਾਂਦੇ ਪਰਵਾਨਿਆਂ ਨੂੰ ਵੇਖਿਆ, ਸ਼ਮਾਂ ਵੱਲ ਜਾਂਦੇ ਪਰਵਾਨਿਆਂ ਨੂੰ ਵੇਖਿਆ। ਅੱਗੇ ਇੱਕ ਦੂਸਰੇ ਤੋਂ ਕੱਪੜੇ ਸਮੇਟਦੇ, ਅੱਗੇ ਇੱਕ ਦੂਸਰੇ ਤੋਂ ਕੱਪੜੇ ਸਮੇਟਦੇ, ਨੱਠੇ ਜਾਂਦੇ ਦੋਵੇਂ ਸਨ ਪੱਗਾਂ ਨੂੰ ਲਪੇਟਦੇ। ਕਹਿੰਦੇ ਅੱਜ ਦਾਤਾ ਓ ਜਦੋਂ ਗੋਲੀ ਨੂੰ ਚਲਾਏਗਾ ਬਣਾਂਗੇ ਨਿਸ਼ਾਨਾ ਤੇ ਸਵਾਦ ਕਿੰਨਾ ਆਏ।
ਕਹਿੰਦੇ ਅੱਜ ਦਾਤਾ ਜਦੋਂ ਗੋਲੀ ਨੂੰ ਚਲਾਏਗਾ, ਉਹ ਬਣਾਂਗੇ ਨਿਸ਼ਾਨਾ ਤੇ ਸਵਾਦ ਕਿੰਨਾ ਆਏਗਾ। ਇੱਕ ਕਹਿੰਦਾ ਦੂਸਰੇ ਨੂੰ ਮੇਰੀ ਪਹਿਲੋਂ ਵਾਰੀ ਆ। ਉਹ ਲੜ ਪਏ ਦੋਵੇਂ ਜਣੇ। ਇੱਕ ਕਹਿੰਦਾ ਦੂਸਰੇ ਨੂੰ ਮੇਰੀ ਪਹਿਲੋਂ ਵਾਰੀ ਆ, ਦੂਜਾ ਕਹਿੰਦਾ ਜਾ ਓਏ ਆਵਾਜ਼ ਮੈਨੂੰ ਮਾਰੀ ਆ। ਹੈਂ, ਪਹਿਲਾ ਕਹਿੰਦਾ ਦੂਸਰੇ ਨੂੰ ਭੂਏ ਨਾ ਤੂੰ ਹੋਈ ਜਾ, ਹੈਂ, ਪਰਾਂ ਜਰਾ ਹੋ ਜਾ, ਮੇਰੇ ਅੱਗੇ ਨਾ ਖਲੋਈ ਜਾ, ਪਰਾਂ ਜਰਾ ਹੋ ਜਾ, ਮੇਰੇ ਅੱਗੇ ਨਾ ਖਲੋਈ ਜਾ। ਵੇਖ ਵੇਖ ਡੱਲਾ ਸੀ ਹੈਰਾਨ ਹੋਈ ਜਾ ਰਿਹਾ, ਕਿਵੇਂ ਸਿੱਖ ਮੌਤ ਨੂੰ ਕਲੇਜੇ ਨਾਲ, ਕਿਵੇਂ ਸਿੱਖ ਮੌਤ ਨੂੰ ਕਲੇਜੇ ਨਾਲ ਲਾ ਰਿਹਾ। ਇੰਨੇ ਨੂੰ ਬੰਦੂਕ ਗੁਰੂ ਦੇਵ ਨੇ ਚਲਾ ਕੇ ਸਿੱਖਾਂ ਦਿਆਂ ਸਿਰਾਂ ਉੱਤੋਂ ਗੋਲੀ ਨੂੰ ਲੰਘਾ ਕੇ ਡੱਲੇ ਤਾਈਂ ਪਾਤਸ਼ਾਹ ਨੇ ਇੰਜ ਫਰਮਾਇਆ ਸੀ, ਕਿਉਂ ਭਾਈ ਡੱਲਿਆ ਤੂੰ ਐਵੇਂ ਹੀ ਘਬਰਾਇਆ ਸੀ, ਕਿਉਂ ਭਾਈ ਡੱਲਿਆ ਤੂੰ ਐਵੇਂ ਹੀ ਘਬਰਾਇਆ ਸੀ। ਵੇਖ ਮੇਰੇ ਸਿੱਖ ਉਹ ਸਾਰੇ ਜੱਗ ਤੋਂ ਨਿਆਰੇ ਆ, ਮੈਨੂੰ ਮੇਰੇ ਸਿੱਖ ਵੇ ਮੇਰੀ ਜਾਨ ਤੋਂ ਪਿਆਰੇ ਆ। ਤੇ ਮੈਨੂੰ ਜੇ ਪਿਆਰੇ ਸਿੱਖ ਡੱਲਿਆ ਕਰਦੇ ਪਿਆਰ ਨੇ, ਮੇਰੇ ਵਾਸਤੇ ਵੀ ਇਹ ਅਜੀਤ ਤੇ ਜੁਝਾਰ ਨੇ। ਮੈਨੂੰ ਜੇ ਪਿਆਰੇ ਸਿੱਖ ਕਰਦੇ ਪਿਆਰ ਨੇ, ਮੇਰੇ ਵਾਸਤੇ ਵੀ ਇਹ ਅਜੀਤ ਤੇ ਜੁਝਾਰ ਨੇ। ਵੇ ਖੂਨ ਨਾਲ ਜਿਨ੍ਹਾਂ ਨੇ ਵੇ ਮਨਾਈਆਂ ਹੋਣ ਹੋਲੀਆਂ, ਉਹਨਾਂ ਨੂੰ ਕੀ ਕਹਿੰਦੀਆਂ ਬੰਦੂਕ ਦੀਆਂ ਗੋਲੀਆਂ। ਤੇ ਕੇਸ ਦਸਤਾਰ ਸਜੇ ਆ ਰੂਪ ਜੋ ਅਨੂਪ ਨੇ, ਮੇਰੇ ਕੋਲੋਂ ਪੁੱਛੇ ਤਾਂ ਇਹ ਮੇਰਾ ਹੀ ਸਰੂਪ ਨੇ। ਮੇਰੇ ਕੋਲੋਂ ਪੁੱਛੇ ਤਾਂ ਇਹ ਮੇਰਾ ਹੀ ਸਰੂਪ ਨੇ। ਤੇ ਸਿੱਖੀ ਦਾ ਸਰੂਪ ਜਦੋਂ ਸੋਹਣਿਆ ਬਣਾਇਆ ਸੀ, ਸਾਰਿਆਂ ਤੋਂ ਪਹਿਲੋਂ ਵੇ ਇਹਨੂੰ ਲੋਹਾਂ ਤੇ ਤਪਾਇਆ ਸੀ। ਤੇ ਐਵੇਂ ਇਹਨੂੰ ਪਿਆ ਨਾ ਵੇ ਸ਼ਹਾਦਤਾਂ ਦਾ ਸ਼ੌਕ ਹੈ, ਯਾਦ ਇਹਨੂੰ ਹਰ ਵੇਲੇ ਚਾਂਦਨੀ ਦਾ ਚੌਕ ਹੈ। ਤੇ ਆਰਿਆਂ ਦੇ ਨਾਲ ਇਹ ਵੇ ਦੁਫਾੜ ਹੋਣ ਗਿੱਜਿਆ, ਕਈ ਵਾਰੀ ਦੇਗ ਦੇ ਇਹ ਉਬਾਲਿਆਂ ਚ ਰਿੱਝਿਆ। ਇੱਕ ਭਾਵਪੂਰਤ ਸ਼ੇਰ ਹੈ। ਤੇ ਇੰਨੀ ਸ਼ਾਨਦਾਰ ਜਿਹੜੀ।
ਆ ਸਿੱਖੀ ਦੀ ਅਟਾਰੀ ਏ, ਇਹ ਨਿੱਕੇ ਨਿੱਕੇ ਬੱਚਿਆਂ ਦੇ ਸਿਰਾਂ ਤੇ ਉਸਾਰੀ ਏ। ਤੇ ਸੁਣ ਸੁਣ ਡੱਲੇ ਦੀਆਂ ਖੁੱਲ ਗਈਆਂ ਅੱਖੀਆਂ, ਮੈਂ ਵੀ ਕਿਉਂ ਨਾ ਬਾਟੇ ਵਿੱਚੋਂ ਬੂੰਦਾਂ ਚਾਰ ਚੱਖੀਆਂ। ਤੇ ਕਹਿਣ ਲੱਗਾ ਦਾਤਾ ਅੱਜ ਮੇਰ ਵਰਤਾ ਦਿਓ, ਸਿੱਖੀ ਵਾਲੀ ਪਾਣ ਅੱਜ ਮੈਨੂੰ ਵੀ ਚੜਾ ਦਿਓ।